ਕਈ ਵੀਰਾਂ ਦਾ ਸਵਾਲ ਕਿ ਆਪ ਜੀ ਜਤ ਸਤ ਬ੍ਰਹਮਚਰਿਆ ਦੀ ਬਹੁਤ ਵਡਿਆਈ ਕਰਦੇ ਆ, ਲੇਕਿਨ ਕਈ ਸਿੱਖ ਪ੍ਰਚਾਰਕ ਨੇ ਪੰਜਾਬ, ਵਰਲਡ ਵਾਈਡ, ਜੋ ਇਹ ਗੱਲ ਕਹਿੰਦੇ ਨੇ ਕਿ ਕਾਮ ਨੂੰ ਤਾਂ ਰੋਕਣਾ ਹੀ ਨਹੀਂ ਚਾਹੀਦਾ, ਜਾਂ ਫਿਰ ਸੈਲੀਬੇਸੀ, ਬ੍ਰਹਮਚਰਯ ਦੀ ਪਾਲਣਾ ਕਰਨੀ ਇੱਕ ਬਹੁਤ ਵੱਡੀ ਬੇਵਕੂਫੀ ਹੈ। ਵੀਰੋ, ਭੈਣੋ, ਇਸ ਕਲਯੁਗ ਭਰੇ ਸੰਸਾਰ ਦੇ ਵਿੱਚ ਇਨਸਾਨ ਦੁਬਿਧਾ, ਡੁਅਲਿਟੀ ਦੇ ਵਿੱਚ ਫਸਿਆ ਹੋਵੇਗਾ ਔਰ confusion ਦੇ ਵਿੱਚ ਹੀ ਆਪਣੀ ਸਾਰੀ ਜ਼ਿੰਦਗੀ ਬਤੀਤ ਕਰਕੇ ਇੱਕ ਦਿਨ ਸੰਸਾਰ ਨੂੰ ਛੱਡ ਕੇ ਚਲਿਆ ਜਾਵੇਗਾ। ਇਸ ਡੁਅਲਿਟੀ ਦੇ ਵਿੱਚੋਂ ਨਿਕਲਣ ਵਾਸਤੇ ਪ੍ਰਮਾਤਮਾ ਨੇ ਇਸ ਧਰਤੀ ਤੇ ਕੇਵਲ ਸਾਨੂੰ ਇੱਕ ਸਹਾਰਾ ਬਖਸ਼ਿਆ ਹੋਇਆ, ਉਹ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਭਾਵ ਗੁਰਬਾਣੀ। ਗੁਰੂ ਮਹਾਰਾਜ ਜੀ ਨੇ ਕਾਮ ਨੂੰ ਨਰਕ ਕਹਿ ਕੇ ਸੰਬੋਧਨ ਕੀਤਾ, ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਣੈ। ਇਨਸਾਨ ਦੀ ਮੱਤ ਮਾਰ ਦਿੰਦਾ, ਕੇਵਲ ਇਸ ਜ਼ਿੰਦਗੀ ਵਿੱਚ ਨਹੀਂ, ਜ਼ਿੰਦਗੀ ਪਾਰ ਕਰਕੇ ਅੱਗੇ ਵੀ ਨਰਕ ਬਖਸ਼ਦਾ ਇਨਸਾਨ। ਇਸੇ ਕਰਕੇ ਪੰਜ ਵਿਕਾਰਾਂ ਦੇ ਵਿੱਚ ਮਹਾਰਾਜ ਨੇ ਕਾਮ ਨੂੰ ਇੱਕ ਨੰਬਰ ਤੇ ਰੱਖਿਆ ਹੋਇਆ। ਔਰ ਸਾਡੇ ਸਿੱਖ ਪ੍ਰਚਾਰਕ ਪਹਿਲੀ ਪੌੜੀ ਕਾਮ ਨੂੰ ਛੱਡ ਕੇ ਬਾਕੀ ਚਾਰਾਂ ਪਿੱਛੇ ਪਏ ਹੋਏ ਆ। ਕਾਮ ਤੋਂ ਹੀ ਬਾਕੀ ਵਿਕਾਰ ਉਤਪੰਨ ਹੁੰਦੇ। ਵੀਰੋ, ਇਹੀ ਤੁਹਾਡਾ ਜੋਸ਼ ਹੈ, ਤੁਹਾਡੀ ਹਿੰਮਤ ਆ, ਤੁਹਾਡਾ ਜਜ਼ਬਾ ਆ, ਤੁਹਾਡੇ ਚਿਹਰੇ ਦਾ ਨੂਰ ਹੈ, ਤੁਹਾਡੀ ਅੱਖਾਂ ਦੀ ਚਮਕ ਹੈ, ਤੁਹਾਡਾ ਰੋਹਬ ਹੈ। ਜਦੋਂ ਤੁਸੀਂ ਇਸ ਜੀਵਨੀ ਸ਼ਕਤੀ ਦਾ ਨਾਸ਼ ਕਰ ਦੇਵੋਗੇ, ਤੁਹਾਡੇ ਅੰਦਰੋਂ ਮੋਟੀਵੇਸ਼ਨ ਖਤਮ ਹੋ ਜਾਵੇਗੀ। ਇਹ ਜਤ ਸਤ, ਇਹ ਬ੍ਰਹਮਚਰਿਆ ਉਹ ਸ਼ਕਤੀ ਹੈ ਜਿਹਨੇ ਤੁਹਾਨੂੰ ਪਾਗਲਪਨ ਬਖਸ਼ ਦੇਣਾ। ਤੁਹਾਡੀ ਰਾਤਾਂ ਦੀ, ਦਿਨਾਂ ਦੀ ਨੀਂਦ ਖਤਮ ਹੋ ਜਾਣੀ। ਤੁਹਾਡੇ ਅੰਦਰ ਇੰਨੀ ਹਿੰਮਤ ਪੈਦਾ ਹੋਣੀ ਹੈ, ਇਹਨੇ ਤੁਹਾਨੂੰ ਕਿਸੇ ਵੀ ਮੁਸੀਬਤ ਦੇ ਵਿੱਚੋਂ, ਕਿਸੇ ਵੀ ਸਮੇਂ ਦੇ ਵਿੱਚ, ਚਾਹੇ ਜਿਹੜੀ ਮਰਜ਼ੀ ਤੁਹਾਡੀ ਉਮਰ ਹੋਵੇ, ਤੁਸੀਂ ਉਹਨਾਂ ਮੁਸੀਬਤਾਂ ਦੇ ਪਹਾੜਾਂ ਨੂੰ ਪਾਰ ਲੰਘ ਜਾਵੋਗੇ। ਇਹੋ ਜਿਹੀ ਕਰਾਮਾਤੀ ਦਾਤ ਪ੍ਰਮਾਤਮਾ ਨੇ ਸਾਨੂੰ ਬਖਸ਼ੀ ਹੋਈ ਹੈ। ਇਸ ਕਰਕੇ ਵੀਰੋ, ਗੁਰਬਾਣੀ ਦੇ ਨਾਲ ਜੁੜੋ। ਮਹਾਰਾਜ ਤਾਂ ਸਾਨੂੰ ਨਿਤ ਸਵੇਰੇ ਔਰ ਸ਼ਾਮ ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਵੀ ਜਤ ਦੀ ਪਾਲਣਾ ਕਰਨ ਵਾਸਤੇ ਹੁਕਮ ਦੇ ਰਹੇ ਨੇ। ਜਤ ਪਹਾਰਾ ਧੀਰਜ ਸੁਨਿਆਰ, ਸ਼ਾਮ ਵੇਲੇ ਨਾ ਹਉ ਜਤੀ ਸਤੀ ਨਹੀਂ ਪੜ੍ਹਿਆ। ਇੱਥੋਂ ਤੱਕ ਕਿ ਸ੍ਰੀ ਜਪਜੀ ਸਾਹਿਬ ਦੇ ਵਿੱਚ, ਸ੍ਰੀ ਰਹਿਰਾਸ ਸਾਹਿਬ ਦੇ ਵਿੱਚ ਮਹਾਰਾਜ ਨੇ ਕੇਵਲ ਜਤੀਆਂ ਨੂੰ ਜਾਂ ਵਿਦਵਾਨਾਂ ਨੂੰ ਜਾਂ ਸੂਰਮੇ ਯੋਧੇ ਜਾਂ ਮਨਮੋਹਣੀਆਂ ਨੂੰ ਯਾਦ ਕੀਤਾ ਕਿ ਇਹੀ ਕੇਵਲ ਪਰਮਾਤਮਾ ਦੀ ਭਗਤੀ ਕਰ ਸਕਦੇ, ਬਾਕੀ ਕੋਈ ਹੋਰ ਜੀਵ।